ਜੇ ਆਪਾਂ ਧਾਰ ਮਾਰਦੇ ਆ ਨਾ ਤੇ ਇਹ ਮਿੱਠਾ ਦੁੱਧ ਕੱਢਦੀ ਹੈ, ਵੀ ਇਹ ਕਿਸ ਕਾਰਨ ਹੋ ਸਕਦੇ ਆ? ਜੇ ਕਿਸੇ ਭਰਾ ਨੂੰ ਪਤਾ ਹੋਵੇ ਇਹਦੇ ਬਾਰੇ, ਕਿਉਂਕਿ ਆਪਾਂ ਹਜੇ ਤਾਂ ਇਹਦੇ ਚਾਰ ਮੰਥ ਪਏ ਨੇ, ਆਪਾਂ ਦੁੱਧ ਨਹੀਂ ਚੋ ਸਕਦੇ ਕਿਉਂਕਿ ਬੱਚਾ ਕਮਜ਼ੋਰ ਹੋ ਜਾਊਗਾ, ਜਾਂ ਕੁਝ ਵੀ ਲਗਾ ਲਓ, ਵੀ ਇਹਦਾ ਕੋਈ ਹੱਲ ਹੋਵੇ ਨਾ ਭਰਾ ਜ਼ਰੂਰ ਦੱਸਿਓ ਵੀ ਜੇ ਕੋਈ ਇਹਦਾ ਹੱਲ ਹੋਵੇ, ਠੀਕ ਹੈ। ਤੇ ਮਤਲਬ ਡਰਾਈ ਕਰਨ ਦਾ ਕੋਈ ਹੱਲ ਹੋਵੇ, ਦੁੱਧ ਸੁਕਾਉਣ ਦਾ ਕੋਈ ਹੱਲ ਹੋਵੇ, ਵੀ ਜ਼ਰੂਰ ਦੱਸਿਓ ਭਰਾ ਕਿਸੇ ਨੂੰ ਇਹਦੇ ਬਾਰੇ। ਅੱਜ ਤਰੀਕ ਹੈਗੀ ਗਿਆਰਾਂ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ, ਤੇ ਇਹ ਇਹ ਸਮੱਸਿਆ ਦਾ ਹੱਲ ਜ਼ਰੂਰ ਦੱਸਿਓ ਭਰਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆਪਾਂ ਇੱਧਰ ਆਏ ਸੀ ਪਾਰਕ 'ਚ, ਜਵਾਕ ਲੋ ਰਹੇ ਰੇਸ, ਠੀਕ ਹੈ। ਸਵੇਰ ਸਵੇਰ ਦਾ ਹੈਗਾ ਟਾਈਮ, ਇਹ ਬਹੁਤ ਕਾਫੀ ਟਾਈਮ ਦੇ ਆਏ ਹੋਏ ਆ, ਠੀਕ ਹੈ। ਤੇ ਮਿਹਨਤ ਚੱਲੀ ਜਾਂਦੀ ਜਵਾਕਾਂ ਦੀ। ਤੇ ਸਵੇਰ ਸਵੇਰ ਦਾ ਟਾਈਮ, ਹਜੇ ਸੂਰਜ ਨਹੀਂ ਨਿਕਲਿਆ ਤੇ ਬਹੁਤ ਟਾਈਮ ਦੇ ਆਏ ਹੋਏ ਆ ਤੇ ਮਿਹਨਤ ਚੱਲੀ ਜਾਂਦੀ ਹੈ, ਠੀਕ ਹੈ ਜੀ। ਤੇ ਜ਼ਰੂਰੀ ਵੀ ਹੈ ਜੀ, ਸਵੇਰ ਸਵੇਰ ਮਿਹਨਤ ਕਰਨੀ ਚਾਹੀਦੀ, ਰਨਿੰਗ ਕਰਨੀ ਚਾਹੀਦੀ ਹੈ, ਪ੍ਰੈਕਟਿਸ ਕਰੋ, ਠੀਕ ਹੈ। ਜਿਹੜਾ ਆਪਣਾ ਕੰਮ ਹੈ, ਠੀਕ ਹੈ ਜੀ। ਬੰਦੇ ਨੂੰ ਸਰੀਰ ਤੋਂ ਉੱਪਰ ਕੁਛ ਨਹੀਂ ਹੈਗਾ, ਜੇ ਸਰੀਰ ਫਿੱਟ ਹੈ, ਸਿਹਤ ਚੰਗੀ ਹੈ ਤਾਂ ਸਭ ਕੁਝ ਵਧੀਆ ਲੱਗਦਾ। ਤੇ ਮਿਲਦੇ ਆ ਜੀ, ਚਲੋ ਅੱਗੇ ਪ੍ਰੈਕਟਿਸ ਤੇ ਕੀ ਕਰਦੇ ਜਵਾਕ। ਲੋ ਜੀ, ਆਪਾਂ ਇੱਧਰ ਆ ਗਏ ਸੀ ਘਰੇ ਤੇ ਛੇ ਲਗਭਗ ਪੰਜ ਵਜੇ ਤੋਂ ਲੈ ਕੇ ਸਾਢੇ ਛੇ ਵਜੇ ਤੱਕ ਰਨਿੰਗ ਕੀਤੀ ਜਵਾਕਾਂ ਨੇ। ਉਸ ਤੋਂ ਬਾਅਦ ਫਿਰ ਇੱਧਰ ਮਾੜੀ ਮੋਟੀ ਪ੍ਰੈਕਟਿਸ ਕਰ ਲੈਂਦੇ ਨੇ, ਠੀਕ ਹੈ। ਤੇ ਉਧਰ ਚਲੋ ਸਵੇਰੇ ਮੰਨ ਲਾ ਵੀ ਦੋਸਤੋ ਲਗਭਗ ਪੰਜ ਤੋਂ ਸੱਤ, ਠੀਕ ਹੈ, ਸੱਤ ਵਜੇ ਹਟ ਜਾਣਗੇ। ਤੇ ਉਸ ਤਰ੍ਹਾਂ ਹੀ ਸ਼ਾਮ ਨੂੰ ਵੀ ਦੋ ਸਾਢੇ ਪੰਜ ਵਜੇ ਤੋਂ ਸਾਢੇ ਸੱਤ ਵਜੇ ਤੱਕ ਸ਼ਾਮ ਨੂੰ ਇੱਦਾਂ ਹੀ ਰਨਿੰਗ ਕਰਕੇ ਪ੍ਰੈਕਟਿਸ ਮਿਹਨਤ ਕਰ ਲੈਂਦੇ। ਚਲੋ ਐਂ ਹੁੰਦਾ ਵੀ ਸਰੀਰ ਸੁਰ ਮੇ ਕਰਿਆ ਸਰੀਰ ਫਿੱਟ ਹੋ ਜਾਂਦਾ, ਠੀਕ ਹੈ। ਤੇ ਇੱਧਰ ਬੈਠੇ ਸੀ ਆਪਣੇ ਜਾਨਵਰ ਤੇ ਇਹ ਕਰ ਰਹੇ ਨੇ ਰੈਸਟ, ਠੀਕ ਹੈ, ਕਿਉਂਕਿ ਰਾਤ ਨੂੰ ਤਾਂ ਹੁੰਦਾ ਮੱਛਰ ਵਿਚਾਰੀਆਂ ਨੂੰ ਖਾਂਦਾ ਰਾਤ ਨੂੰ, ਠੀਕ ਹੈ, ਮੱਛਰ ਬਹੁਤ ਹੋ ਗਿਆ। ਤੇ ਹੁਣ ਸਵੇਰ ਸਵੇਰ ਬੈਠੀਆਂ ਵਿਚਾਰੀਆਂ ਰਮਾਨਾ। ਅਸੀਂ ਆਪ ਥੋੜਾ ਲੇਟ ਹੀ ਪਾਈਦੇ ਪੱਠੇ, ਸੱਤ ਵਜਾ ਦਈਦੇ ਆ, ਕਿਉਂਕਿ ਦੁੱਧ ਚਵਾਈ ਤੇ ਹੁੰਦੀ ਨਹੀਂ, ਠੀਕ ਹੈ ਜੀ, ਕਿਉਂਕਿ ਡਰਾਈ ਨੇ ਸਾਰੀਆਂ ਹੀ। ਤੇ ਅੰਦਰਲੀਆਂ ਸਗੋਂ ਵਹਿੜਾਂ ਦੋਵੇਂ, ਦੋ ਅੰਦਰ ਨੇ, ਇੱਕ ਮੱਝ ਹੈ, ਤੇ ਦੋ ਗਾਵਾਂ ਆਪਾਂ ਵੇਚਤੀਆਂ ਸੀ, ਹੁਣ ਸੇਲ ਕਰਤੀਆਂ ਸੀ, ਠੀਕ ਹੈ ਜੀ। ਤੇ ਮੰਨ ਕੇ ਚਲੋ ਹੁਣ ਵਿਚਾਰੀਆਂ ਬੈਠੀਆਂ ਤਾਂ ਹੀ ਸੱਤ ਵਜੇ ਲੇਟ ਪਾਈਦੇ, ਚੱਲ ਜਿਹੜਾ ਘੰਟਾ ਡੇਢ ਡੇਢ ਘੰਟਾ ਸੁਬਹ ਸੁਬਹ ਦਾ ਰੈਸਟ ਕਰ ਲੈਣਗੀਆਂ। ਤੇ ਚਵਾਈ ਦਾ ਚੱਕਰ ਹੁੰਦਾ, ਚਵਾਈ 'ਚ ਫਿਰ ਆਪਾਂ ਨੂੰ ਛੇਤੀ ਟਾਈਮ ਨਾਲ ਪੱਠੇ ਪਾਉਣੇ ਪੈਂਦੇ ਆ। ਤੇ ਇੱਧਰ ਆਪਣੇ ਦੋ ਤਿੰਨ ਬੱਚੇ ਆ ਬੈਠੇ ਆ ਤੇ ਦੋ ਕੁ ਤਿੰਨ ਆਪਣੀ ਬੱਕਰੀਆਂ ਜਿਹੀਆਂ ਹੈਗੀਆਂ ਉਹ ਖੜੀਆਂ। ਤੇ ਬਸ ਆਹੀ ਜਾਨਵਰ ਆਪਣੇ ਕੋਲ ਘਟਾ ਤੇ ਬਹੁਤ, ਤੇ ਲਿਆਵਾਂਗੇ ਥੋੜਾ ਠਹਿਰ ਕੇ ਲਿਆਵਾਂਗੇ ਜਾਨਵਰ ਤੇ ਪੂਰੇ ਕਰਾਂਗੇ ਸਾਰੇ ਜਿਹੜੇ ਆਪਾਂ ਵੇਚੇ ਨੇ। ਤੇ ਇੱਧਰ ਜਵਾਕ ਮਾਰੀ ਜਾਂਦੇ ਨੇ ਮਿਹਨਤ, ਠੀਕ ਹੈ। ਤੇ ਬਾਕੀ ਚਲੋ ਮੰਨ ਲਾ ਵੀ ਸਰੀਰ ਵੀ ਆਪਣਾ, ਮੰਨ ਲਾ ਵੀ ਸੁਬਹ ਹਰ ਇੱਕ ਇਨਸਾਨ ਉਹਨੂੰ ਸਵੇਰੇ ਦੌੜਨਾ ਚਾਹੀਦਾ, ਪ੍ਰੈਕਟਿਸ ਕਰਨੀ ਚਾਹੀਦੀ, ਮਿਹਨਤ ਕਰਨੀ ਚਾਹੀਦੀ ਹੈ, ਠੀਕ ਹੈ। ਤੇ ਬੱਚਿਆਂ ਨੂੰ ਵੀ ਉਠਾਇਆ ਕਰਨਾ ਚਾਹੀਦਾ ਆਪਾਂ ਨੂੰ, ਤੇ ਕਿਉਂ ਜ਼ਰੂਰੀ ਹੈ, ਹਰ ਇੱਕ ਇਨਸਾਨ ਕਰਦਾ ਹੈ। ਜਿਹੜਾ ਮਿਹਨਤ ਕਰਦਾ ਉਹਨੂੰ ਪਤਾ ਹੁੰਦਾ ਵੀ ਸਰੀਰ ਫਿੱਟ ਕਰਨਾ, ਜੋ ਕਰਨਾ, ਬਿਮਾਰੀਆਂ ਤੋਂ ਦੂਰ ਰਹਿੰਦਾ ਬੰਦਾ। ਤੇ ਉਸ ਤੋਂ ਬਾਅਦ ਦੇਖਦੇ ਦਿਖਾਉਂਦੇ ਤੁਹਾਨੂੰ ਅੱਗੇ ਕੀ ਕਰਨਾ, ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਕਿਸੇ ਵੀਰ ਭੈਣ ਭਰਾ ਕੋਲ ਕੋਈ ਵੈਦ ਹੋਵੇ ਦਿਮਾਗ ਵਾਲਾ, ਦਿਮਾਗ ਦੀਆਂ ਨਾੜੀਆਂ ਖੋਲ੍ਹਣ ਵਾਲਾ, ਸਾਡੇ ਨਾਲ ਸੰਪਰਕ ਕਰਨ। ਹੈਂ, ਅਸੀਂ ਆਹ ਦਿਮਾਗ ਦੀਆਂ ਨਾੜੀਆਂ ਸੈੱਟ ਕਰਨੀਆਂ, ਦਿਮਾਗ ਸੈੱਟ ਕਰਨਾ।
ਇਹਦੇ ਮੈਂ ਦੱਸੀ ਐ ਲਾਉਂਦੇ ਰਹੇ।
ਲਓ ਜੀ, ਸੁਬਹ ਦੀ ਪ੍ਰੈਕਟਿਸ ਕਰਕੇ, ਰਨਿੰਗ ਕਰਕੇ, ਪ੍ਰੈਕਟਿਸ ਕਰਕੇ ਇੱਧਰ ਆ ਕੇ ਪੱਠੇ ਪਾਉਣ ਪਸ਼ੂਆਂ ਨੂੰ, ਤੇ ਤੂੜੀ ਤੇ ਹਰਿਆ ਮਿਕਸ ਹੋ ਜਾਊਗਾ, ਨਾਲ ਪੈ ਜਾਊਗਾ ਥੋੜ੍ਹਾ ਥੋੜ੍ਹਾ ਇਹਨਾਂ ਨੂੰ ਫੀਡ, ਠੀਕ ਹੈ। ਟ੍ਰਾਂਜੀਸ਼ਨ ਫੀਡ ਚੱਲ ਰਹੀ ਹੈ, ਕੁਛ ਹੀਫਰ ਡਰਾਈ ਕਾਉ ਚੱਲ ਰਹੀ ਹੈ। ਦੋਸਤੋ, ਆਪਣੇ ਕੋਲ ਨਾ ਇੱਕ ਵੈੜ ਆ, ਆ ਜਿਹੜੀ ਤੁਸੀਂ ਸਾਹਮਣੇ ਸਕਰੀਨ 'ਚ ਦੇਖ ਰਹੇ ਹੋਗੇ। ਇੱਕ ਨਾ ਸਮੱਸਿਆ ਹੋ ਇਹ ਹੋ ਗਈ ਆ ਵੈੜ ਦੀ ਵੀ ਇਹ ਵੈੜ ਨਾ ਪੰਜਵੇਂ ਮਹੀਨੇ ਪ੍ਰੈਗਨੈਂਟ ਹੈ, ਮਤਲਬ ਪੰਜਵਾਂ ਮਹੀਨਾ ਚੱਲ ਰਿਹਾ ਵੈੜ ਨੂੰ, ਠੀਕ ਹੈ ਜੀ। ਤੇ ਇਹਦੇ ਨਾ ਆਹ ਦੇਖਦੇ ਹੋਗੇ ਤੁਸੀਂ, ਇਹਦੇ ਦੁੱਧ ਉਤਰ ਆਇਆ, ਮਤਲਬ ਦੁੱਧ ਦੇ ਰਹੀ ਹੈ ਪੰਜਵੇਂ ਮੰਥ 'ਚ ਹੀ। ਆਪਾਂ ਚਵਾਈ ਤੇ ਨਹੀਂ ਕੀਤੀ ਹੁੰਦੀ, ਪਰ ਇਹਦੇ ਨਾਲ ਮਤਲਬ ਜਿਵੇਂ ਦੁੱਧ ਚੈੱਕ ਕੀਤਾ ਮੈਂ ਕੱਢ ਕੇ ਥੋੜ੍ਹਾ ਜਿਹਾ, ਦੁੱਧ ਮਿੱਠਾ ਹੈ, ਠੀਕ ਹੈ। ਤੇ ਇਹ ਮੰਨ ਲਓ ਵੀ ਕੀ ਸਮੱਸਿਆ ਹੋ ਸਕਦੀ ਹੈ, ਹਜੇ ਤਾਂ ਇਹਨੂੰ ਲਗਭਗ ਚਾਰ ਮਹੀਨੇ ਪਏ ਇਹਨੂੰ ਸੂਣ 'ਚ, ਬੱਚਾ ਆਉਣ 'ਚ। ਇਹ ਜਿਹਨੂੰ ਜਿਹਨੂੰ ਭਰਾ ਨੂੰ ਪਤਾ ਹੋਵੇ ਇਹਦਾ ਕੋਈ ਵੀ ਕਿਵੇਂ ਹੋ ਸਕਦਾ, ਵੀ ਕਿੱਦਾਂ ਹੋਇਆ ਇਹ ਤੇ ਇਹਦਾ ਕੀ ਹੱਲ ਕਰੀਏ, ਸਾਨੂੰ ਜ਼ਰੂਰ ਦੱਸਿਓ, ਠੀਕ ਹੈ ਜੀ। ਤੇ ਅਸੀਂ ਹੁਣ ਇਹਦੀ ਲਗਭਗ ਹੁਣ ਕੱਲ੍ਹ ਦਾ ਦਾਣਾ ਬੰਦ ਕਰਤਾ, ਸਿਰਫ ਇਹਨੂੰ ਪੱਠਿਆਂ 'ਤੇ ਰੱਖਾਂਗੇ ਹੁਣ ਅਸੀਂ, ਕਿਉਂਕਿ ਅਸੀਂ ਅੱਗੇ ਨਾ ਇਹਨੂੰ ਖੁਰਾਕ ਦਿੰਦੇ ਸੀ ਤੇ ਮੰਨ ਲਾ ਵੀ ਜਿਵੇਂ ਦਾਣਾ ਘਰ ਦਾ ਬਣਾਇਆ ਹੋਇਆ, ਠੀਕ ਹੈ, ਹੀਫਰ ਡਰਾਈ ਕਾਉ ਚੱਲ ਰਹੀ ਸੀ ਇਹਦੀ, ਪਰ ਇਹਦਾ ਕੱਲ੍ਹ ਦਾ ਹੁਣ ਬੰਦ ਕਰਾਂਗੇ ਕਿ ਇਹਨੂੰ ਸਿਰਫ ਹਰੇ ਹਰੇ 'ਤੇ ਰੱਖਾਂਗੇ। ਦੇਖਦੇ ਹਾਂ ਇਹਦਾ ਦੁੱਧ, ਇਹਦਾ ਮੰਨ ਲਾ ਵੀ ਡਰਾਈ ਕਰਨੀ ਪਊਗੀ ਜਿੱਦਾਂ ਇਹਦਾ ਦੁੱਧ ਉਤਰਿਆ ਹੋਇਆ ਇਸ ਹਿਸਾਬ ਨਾਲ ਤਾਂ, ਕਿਉਂਕਿ ਅਜੇ ਤਾਂ ਇਹਦੇ ਚਾਰ ਮੰਥ ਪਏ ਆ ਤੇ ਜੇ ਆਪਾਂ ਇਹਨੂੰ ਚਵਾਈ ਕਰਦੇ ਆ ਤੇ ਫਿਰ ਇਹਦਾ ਬੱਚਾ ਕਮਜ਼ੋਰ ਹੋ ਜਾਊਗਾ। ਇਹਦਾ ਸਾਨੂੰ ਨਾ ਜ਼ਰੂਰ ਹੱਲ ਦੱਸਿਓ, ਬਹੁਤ ਸਾਡੇ ਤੇ ਵੱਡੀ ਸਮੱਸਿਆ ਬਣੀ ਪਈ ਹੈ।
ਠੀਕ ਹੈ। ਵੈੜੀ ਬਹੁਤ ਚੰਗੀ ਸੀ, ਬਹੁਤ ਚੰਗੀ ਮਾਂ ਦੀ ਧੀ ਹੈ ਇਹ, ਠੀਕ ਹੈ। ਜਰਸੀ 'ਚੋਂ ਪੈਦਾ ਹੋਈ ਸੀ, ਪਰ ਬਹੁਤ ਇਹਦੀ ਮਾਂ ਥੱਲੇ ਸਤਾਈ ਅਠਾਈ ਲੀਟਰ ਦੁੱਧ ਕੱਢਿਆ ਸੀ ਅਸੀਂ ਜਰਸੀ ਥੱਲੇ, ਤੇ ਉਹਦੀ ਧੀ ਹੈ। ਬਹੁਤ ਮਿਹਨਤ ਕਰਕੇ ਪਾਲੇ ਆਪਾਂ ਕਹੋ ਤੇ ਕੋ ਵੱਛੀ ਆਪਣੇ ਕੋਲ, ਠੀਕ ਹੈ। ਦੋ ਵੈੜਾਂ ਬਹੁਤ ਮਿਹਨਤ ਕੀਤੀਆਂ। ਦੇਖੋ, ਤੁਹਾਨੂੰ ਪਤਾ ਹੀ ਆ ਵੀ ਕਿੱਦਾਂ ਦਾ ਵੀ ਇਹਨੂੰ ਕੋਈ ਸਰੀਰ ਚੋਂ ਕੋਈ ਨੂੰ ਆਪਾਂ ਪੂਰੀ ਡਾਈਟ ਦੇਈਦੀ ਆਪਾਂ, ਠੀਕ ਹੈ, ਜੋ ਇਹਨਾਂ ਨੂੰ ਪ੍ਰੋਪਰ ਚਾਹੀਦਾ ਹਰ ਚੀਜ਼। ਤੇ ਸਾਨੂੰ ਨਾ ਭਰਾ ਜ਼ਰੂਰ ਦੱਸਿਓ, ਸਾਡੇ ਤੇ ਬਹੁਤ ਵੱਡੀ ਸਮੱਸਿਆ ਬਣੀ ਪਈ ਆ, ਠੀਕ ਹੈ ਜੀ। ਆਹ ਦੇਖੋ, ਇਹਦੀ ਭਾਵੇਂ ਹੁਣ ਚਵਾਈ ਕਰ ਲਓ। ਤੇ ਬਾਕੀ ਇੱਧਰ ਬੱਚਾ ਪਾ ਰਿਹਾ ਪੱਠੇ, ਨਾਲੇ ਹਰਿਆ ਪਾ ਦਾਂਗੇ, ਨਾਲ ਪਾ ਦਾਂਗੇ ਤੂੜੀ ਤੇ ਨਾਲੇ ਇਹਨਾਂ ਨੂੰ ਪਾਵਾਂਗੇ ਨਾਲ ਹਿਫਰ ਡਰਾਈ ਕਾਓ ਤੋਂ ਕਾਓ ਤੇ ਨਾਲ ਟ੍ਰਾਂਜੈਕਸ਼ਨ ਫੀਡ, ਠੀਕ ਹੈ। ਕਿਉਂਕਿ ਮੱਝ ਦਾ ਰਹਿ ਗਿਆ ਇੱਕ ਮੰਥ, ਮੱਝ ਸਾਰੀ ਲਿਬੜੀ ਪਈ ਆ। ਇੱਥੇ ਨਾ ਪਾ ਕਰਕੇ ਪਿਸ਼ਾਬ ਤੇ ਕਿਉਂਕਿ ਮੱਛਰ ਹੁੰਦਾ ਅੱਜ ਕੱਲ੍ਹ, ਪੱਖੇ ਪੁੱਖੇ ਚੱਲੇ, ਧੂਣਾ ਧਾਣਾ ਲਾਈਦਾ, ਪਰ ਉਹ ਗੱਲ ਨਹੀਂ ਬਣਦੀ। ਇਹਨੂੰ ਹੁਣ ਨਵਾਵਾਂਗੇ ਨਵਾਵਾਂਗੇ ਸਾਰੀ ਮੱਝ ਦਾ ਨਾਸ ਵੱਜਾ ਪਿਆ, ਠੀਕ ਹੈ। ਇੱਕ ਮਿੰਟ ਰਹਿ ਗਿਆ। ਆਹ ਵੈੜੀ ਵੀ ਆਪਣੀ ਜਰਸੀ ਬਹੁਤ ਚੰਗੀ ਹੈ, ਨਜਾਇਜ਼ ਹੀ। ਤੇ ਇਹ ਦੋਵੇਂ ਇਕੱਠੀਆਂ ਬੰਨੀ ਦੀਆਂ ਸੀ, ਸਾਨੂੰ ਇਹ ਨਹੀਂ ਸਮਝ ਆਉਂਦੀ ਕਿਤੇ ਇਹਨੇ ਮੂੰਹ ਇਹਨੇ ਤੇ ਨਹੀਂ ਮੂੰਹ ਮਾਰ ਲਿਆ ਕਿਤੇ ਥਣਾਂ ਨੂੰ, ਇਹ ਵੀ ਹੋ ਸਕਦਾ, ਠੀਕ ਹੈ। ਪਰ ਅਸੀਂ ਹੁਣ ਅੱਡ ਕੀਤਾ ਇਹਨੂੰ ਕੱਲ੍ਹ ਦਾ, ਤੇ ਇਹਨੇ ਇੱਕੋ ਦਮ ਹੀ ਦੁੱਧ ਉਤਾਰ ਲਿਆ। ਪਹਿਲਾਂ ਤਾਂ ਅਸੀਂ ਕਿਹਾ ਵੀ ਚਲੋ ਜਿਵੇਂ ਵੈੜਾਂ ਮੰਨ ਲਾ ਵੀ ਪੰਜਵੇਂ ਛੇਵੇਂ ਮੰਥ 'ਚ ਲੱਗਦੀਆਂ ਤਾਂ ਥੋੜ੍ਹੇ ਥੋੜ੍ਹੀ ਲੇਪਟੀ ਲਾਹੁਣ ਲੱਗ ਪੈਂਦੀਆਂ। ਅਸੀਂ ਤਾਂ ਪਹਿਲਾਂ ਉਸ ਚੱਕਰਾਂ 'ਚ ਰਹੇ, ਤੇ ਬਾਅਦ 'ਚ ਜਦੋਂ ਇਹਨੇ ਦੁੱਧ ਉਤਾਰਿਆ, ਅਸੀਂ ਕਿਹਾ ਤੇ ਤਾਂ ਵੀ ਦੁੱਧ ਉਤਾਰ ਗਈ ਆ, ਦੁੱਧ ਵੀ ਮਿੱਠਾ ਇਹਦਾ। ਤੇ ਇਹਦਾ ਭਰਾ ਸਾਨੂੰ ਜ਼ਰੂਰ ਹੱਲ ਦੱਸਿਓ, ਸਾਡੇ ਨਾ ਕਿਸੇ ਭਰਾ ਨੂੰ ਪਤਾ ਹੋਵੇ, ਕਿਉਂਕਿ ਹਰ ਇੱਕ ਦਾ ਆਪਦੀ ਆਪਦੀ ਨੌਲੇਜ ਹੁੰਦੀ। ਕਿਸੇ ਸਾਡੇ ਕਦੀ ਕੇਸ ਨਹੀਂ ਹੋਇਆ ਪਹਿਲਾਂ ਕਦੀ, ਫਸਟ ਕੇਸ ਆ ਸਾਡੇ, ਸਾਨੂੰ ਜ਼ਰੂਰ ਦੱਸਿਓ। ਤੇ ਇੱਧਰ ਬੱਚਾ ਪਾਈ ਜਾਂਦਾ ਪੱਠੇ, ਠੀਕ ਹੈ ਜੀ। ਸੁਬਹ ਸੁਬਹ ਤਾਂ ਟਾਈਮ ਲੇਟ ਹੀ ਪਾਈ ਦੇ ਭਰਾ, ਸਿੱਧੀ ਜਿਹੀ ਗੱਲ ਹੈ। ਹੁਣ ਪਾ ਦੀ ਦੇ ਸਵਾ ਸੱਤ ਵੀ ਹੋ ਗਏ ਹੋਣੇ ਆ, ਕਿਉਂਕਿ ਸਵੇਰੇ ਗਾਵਾਂ ਰਮਾਨ ਸਵੇਰੇ ਤੁਹਾਨੂੰ ਦਿਖਾਇਆ ਸੀ, ਗਾਵਾਂ ਬੈਠੀਆਂ ਸੀ ਆਰਾਮ ਨਾਲ ਬਾਹਰ, ਕਿਉਂਕਿ ਰਾਤ ਨੂੰ ਮੱਛਰ ਹੁੰਦਾ ਸੀ, ਫਿਰ ਅਸੀਂ ਨਾ ਲੇਟ ਕਰ ਦਈਦਾ ਸਵੇਰੇ, ਕਿਉਂਕਿ ਸਾਰਾ ਦਿਨ ਇੱਥੇ ਹੁਣ ਇਹਨਾਂ ਨੇ ਪੱਠੇ ਖਾਣੇ ਹੀ ਆ। ਹੁਣ ਪਾਵਾਂਗੇ, ਹੁਣ ਇਸ ਤੋਂ ਬਾਅਦ ਅਸੀਂ ਗਿਆਰਾਂ ਵਜੇ ਫਿਰ ਪਾਵਾਂਗੇ, ਠੀਕ ਹੈ। ਦੋ ਟਾਈਮ ਪੱਠੇ ਪਾਈਦੇ, ਕਿਉਂਕਿ ਇੱਕ ਟਾਈਮ ਜੇ ਜ਼ਿਆਦਾ ਖੁਰਲੀਆਂ ਭਰ ਦਈਦੀਆਂ, ਤਾਜ਼ੇ ਪੱਠੇ ਵੱਢ ਕੇ ਲਿਆਉਣਗੇ, ਉਹ ਫਿਰ ਪਾ ਦਾਂਗੇ, ਕਿਉਂਕਿ ਜ਼ਿਆਦਾ ਖੁਰਲੀਆਂ ਭਰਦੇ ਫਿਰ ਥੱਲੇ ਸੁੱਟਦੀਆਂ, ਖਰਾਬ ਕਰਦੀਆਂ। ਇਸ ਕਰਕੇ ਦੋ ਵਾਰੀ ਪਾ ਦਈਦਾ। ਹੁਣ ਪਾ ਦਈਦਾ, ਗਿਆਰਾਂ ਕੁ ਵਜੇ ਫਿਰ ਪਾ ਦਾਂਗੇ, ਤੇ ਫਿਰ ਉਸ ਤੋਂ ਬਾਅਦ ਸ਼ਾਮ ਨੂੰ ਸਾਢੇ ਚਾਰ ਵਜੇ, ਠੀਕ ਹੈ। ਇਹ ਸਾਢੇ ਤਿੰਨ ਟਾਈਮ ਦੇ ਆਪਣੇ ਪਸ਼ੂਆਂ ਦੀ ਡਾਈਟ ਦਾ ਟਾਈਮ ਹੈ, ਠੀਕ ਹੈ ਜੀ। ਤੇ ਬਾਕੀ ਭਰਾਓ ਦੋਸਤੋ, ਜਿੰਨੇ ਵੀ ਹੈਗੇ ਨੇ, ਮਿਹਨਤ ਕਰਿਆ ਕਰੋ, ਠੀਕ ਹੈ। ਤੇ ਜਵਾਕਾਂ ਨੂੰ ਵੀ ਕੰਮ ਕਾਰ ਲਾਇਆ ਕਰੋ। ਅੱਜ ਕੱਲ੍ਹ ਬਹੁਤ ਮਾਹੌਲ ਮਾੜਾ ਹੋ ਚੁੱਕਿਆ, ਜਵਾਕ ਫੋਨ 'ਚ ਨਹੀਂ ਨਿਕਲਦੇ, ਆਮ ਦੇਖੀਦੇ ਆ ਘਰਾਂ 'ਚ, ਪਰ ਸਾਡੇ ਜਵਾਕਾਂ ਨੂੰ ਟਾਈਮ ਨਹੀਂ ਲੱਗਦਾ ਇੰਨਾ, ਠੀਕ ਹੈ, ਕਿਉਂਕਿ ਸਵੇਰੇ ਸਾਢੇ ਚਾਰ ਵਜੇ ਤਾਂ ਉੱਠਦੇ ਹੀ ਨੇ, ਪੰਜ ਵਜੇ ਗਰਾਊਂਡ ਜਾਂਦੇ ਨੇ, ਸੱਤ ਵਜੇ ਤੱਕ ਇੱਥੇ ਆਪਦੀ ਪ੍ਰੈਕਟਿਸ ਕਰਦੇ ਨੇ। ਸੱਤ ਵਜੇ ਤੋਂ ਬਾਅਦ ਫਿਰ ਪੱਠਿਆਂ ਦਾ ਟਾਈਮ ਹੋ ਜਾਂਦਾ, ਹੁਣ ਪੱਠੇ ਪਾਉਣਗੇ, ਲਗਭਗ ਇਹਨਾਂ ਨੇ ਗਿਆਰਾਂ ਵਜੇ ਫਰੀ ਹੋਣਾ, ਠੀਕ ਹੈ। ਫਿਰ ਦੋ ਤਿੰਨ ਘੰਟੇ ਸੌਣਗੇ, ਉਸ ਤੋਂ ਬਾਅਦ ਤਿੰਨ ਸਾਢੇ ਤਿੰਨ ਵਜੇ ਫਿਰ ਉੱਠ ਕੇ ਫਿਰ ਇਹਨਾਂ ਦੇ ਕੰਮ ਚਾਰ ਸ਼ੁਰੂ ਫਿਰ, ਕਿਉਂਕਿ ਸ਼ਾਮ ਨੂੰ ਵੀ ਮਿਹਨਤ ਕਰਦੇ ਨੇ, ਗਰਾਊਂਡ ਰਨਿੰਗ, ਜਿੰਮ ਵੀ ਜਾਣਾ, ਗਰਾਊਂਡ ਪ੍ਰੈਕਟਿਸ, ਕਿਉਂਕਿ ਸ਼ਾਮ ਨੂੰ ਪਸ਼ੂਆਂ ਦਾ ਵੀ ਕਾਫੀ ਟਾਈਮ ਹੋ ਗਿਆ, ਕਾਫੀ ਟਾਈਮ ਲੱਗ ਜਾਂਦਾ, ਠੀਕ ਹੈ ਜੀ, ਕਿਉਂਕਿ ਦੋ ਘੰਟੇ ਤੇ ਲਗਭਗ ਲੱਗ ਜਾਂਦੇ ਧੂਣਾ ਧਾਣਾ ਲਾਉਂਦੇ ਨੂੰ, ਪਾਣੀ ਪੂਣੀ ਡਾਉਂਦੇ, ਪਾਣੀ ਪਿਆਇਆ, ਪੱਠੇ ਪਾਏ, ਠੀਕ ਹੈ। ਇੱਕ ਗਾਂ ਦੀ ਚਵਾਈ, ਚੱਲ ਇੱਕ ਗਾਂ ਦੀ ਚਵਾਈ ਹੁੰਦੀ ਹੈ। ਅਤੇ ਹੁਣ ਸਾਨੂੰ ਇੱਕ ਆਹ ਸਮੱਸਿਆ ਵੱਧ ਗਈ ਹੈ, ਇਹਦਾ ਵੀ ਸਾਨੂੰ ਕੋਈ ਹੱਲ ਕਰਨਾ ਪਊਗਾ। ਅਤੇ ਬਸ ਇਹੀ ਸੀ, ਸੁਬਹ ਸੁਬਹ ਦਾ ਲੱਗਿਆ ਕੰਮ ਕਾਰ ਕਰਨ, ਠੀਕ ਹੈ ਜੀ। ਅਤੇ ਟਾਈਮ ਨਹੀਂ ਲੱਗਦਾ ਜਵਾਕਾਂ ਨੂੰ, ਅਤੇ ਲੱਗੇ ਹੋਏ ਆ। ਮੈਂ ਕਿਹਾ ਵੀ ਕਰੀ ਚਲੋ ਮਿਹਨਤ, ਕੋਈ ਚੱਕਰ ਨਹੀਂ, ਬਾਬਾ ਆਪੇ ਭਲੀ ਕਰੂਗਾ, ਕੋਈ ਗੱਲ ਨਹੀਂ, ਆਊਗਾ ਤੁਹਾਡਾ ਟਾਈਮ, ਟਾਈਮ ਲੱਗੂਗਾ, ਪਰ ਹਰ ਚੀਜ਼ ਦਾ ਟਾਈਮ ਲੱਗਦਾ। ਲੋ ਜੀ, ਚਲੋ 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 ਚਲੋ, ਗਾਵਾਂ ਛੱਡਤੀਆਂ ਖੁੱਲੀਆਂ। ਇੱਥੇ ਪਾਉਣ ਤੋਂ ਬਾਅਦ ਗਾਵਾਂ ਲਿਆਏ ਆਪਾਂ ਅੰਦਰ, ਠੀਕ ਹੈ। ਤੇ ਹੁਣ ਰਹਿ ਗਿਆ ਸ਼ਾਮ ਨੂੰ ਸਾਢੇ ਛੇ ਵਜੇ ਤੱਕ ਅੰਦਰ। ਲੜੋ ਨਾ, ਲੜੋ ਨਾ,
ਮੱਝ ਨਾ ਕਰੇਗਾ।
ਕੋਈ ਨਹੀਂ, ਉਹਨੂੰ ਭੀੜਾ ਕਰਦਾ, ਕੋਈ ਨਹੀਂ, ਮੱਝ ਮੱਝ ਖੁੱਲੀ ਆ ਵਾਲੀ, ਉਹਨੂੰ ਭੀੜੀ ਕਰ ਦਾਂਗੇ, ਠੀਕ ਹੈ। ਲੇਕਿਨ ਇੱਧਰ ਬੰਨ੍ਹ ਦੇਣਾ ਸਾਰੀਆਂ। ਲਓ ਜੀ, ਹੁਣ ਰਹਿਣਗੇ ਸਾਢੇ ਛੇ ਵਜੇ ਤੱਕ ਅੰਦਰ। ਤੇ ਪਰ ਮੱਝ ਨੂੰ ਭੀੜਾ ਕਰਦੀ ਚੰਗਾ, ਨਹੀਂ ਤੇ ਉਹ ਮਾਰੂਗੀ ਮੱਝ ਉਹ। ਕਿਉਂਕਿ ਦੋਸਤੋ ਇਹਨਾਂ ਦੀ ਜਗ੍ਹਾ ਕੀਤੀ ਅੱਜ ਚੇਂਜ, ਜਿਹੜੀ ਉਹ ਵੱਛੀ ਲਾਲ ਉਹ ਹੁੰਦੀ ਸੀ ਇੱਥੇ, ਆ ਇਸ ਗਾਂ ਦੀ ਥਾਂ ਤੇ ਇਹ ਗਾਂ ਸੀ ਉੱਥੇ, ਉਹ ਤੁਹਾਨੂੰ ਦੱਸਿਆ ਸਮੱਸਿਆ ਕਰਕੇ ਆਪਾਂ ਗਾਂ ਉੱਧਰ ਕੀਤੀ ਉਹ, ਠੀਕ ਹੈ। ਤੇ ਹੁਣ ਇੱਕ ਅੱਧਾ ਦਿਨ ਤੇ ਤੰਗ ਕਰਨਗੀਆਂ, ਕਿਉਂਕਿ ਮੱਝ ਵੀ ਘੂਰਦੀ ਹੈ ਥੋੜ੍ਹਾ ਜਿਹਾ ਗਾਂ ਨੂੰ। ਲਓ ਜੀ, ਇੱਧਰ ਲੱਗਾ ਹੋਇਆ ਪੱਠੇ ਕੁਤਰਨ, ਠੀਕ ਹੈ ਜੀ। ਤੇ ਇੱਕ ਲੱਗਾ ਹੋਇਆ ਉਹ ਦੇਖੋ ਸਾਹਮਣੇ, ਉਹ ਸੁੱਟ ਰਿਹਾ ਉਧਰ ਗੋਹਾ, ਸਫਾਈ ਕਰ ਰਿਹਾ। ਤੇ ਆਪਾਂ, ਠੀਕ ਹੈ ਜੀ, ਆਪਾਂ ਡਾਵਾਂਗੇ ਪਾਣੀ, ਇਹਨਾਂ ਨੂੰ ਪਿਆਵਾਂਗੇ ਪਾਣੀ, ਠੀਕ ਹੈ ਜੀ। ਕਿਉਂਕਿ ਦੋਸਤੋ ਸਾਰੇ ਕੰਮ ਰਲ ਮਿਲ ਕੇ ਕਰਨੇ ਚਾਹੀਦੇ ਆ, ਠੀਕ ਹੈ। ਇੱਕ ਬੱਚਾ ਕੁਤਰ ਰਿਹਾ ਪੱਠੇ, ਠੀਕ ਹੈ, ਇੱਕ ਕਰ ਰਿਹਾ ਸਫਾਈ, ਤੇ ਆਪਾਂ ਕੁਤਰਾਂਗੇ, ਉਹ ਆਪਾਂ ਡਾਵਾਂਗੇ ਪਾਣੀ ਪੂਣੀ ਡਾ ਦਾਂਗੇ, ਠੀਕ ਹੈ ਜੀ। ਕੰਮ ਸੌਖਾ ਹੋ ਜਾਂਦਾ ਰਲ ਮਿਲ ਕੇ ਤੇ ਕੰਮ ਨਿਬੜ ਵੀ ਜਾਂਦਾ, ਠੀਕ ਹੈ ਜੀ। ਲੈ ਉੱਠੋ ਪੁੱਤ, ਚਲੋ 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 ਚਲੋ, ਉੱਠੋ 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 ਉੱਠੋ, ਚੱਲ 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 ਚੱਲ, ਖੜੀ ਹੋ। ਕਿਉਂਕਿ ਪਾਣੀ ਆਪਾਂ ਪਿਆਉਂਦੇ ਤਾਜ਼ਾ, ਟੈਂਕੀ ਟੂੰਕੀ ਨਹੀਂ ਭਰਦੇ ਆਪਾਂ, ਡਿੱਗੀ ਡੁੱਗੀ, ਠੀਕ ਹੈ ਜੀ। ਉਹ ਟੂਟੀ ਛੱਡ ਲਈਦੀ ਆ ਤੇ ਦੋ ਟੈਂਕੀਆਂ ਰੱਖੀਆਂ ਹੋਈਆਂ, ਠੀਕ ਹੈ, ਮੋਟਰ ਚੱਲਦੀ ਰਹਿੰਦੀ ਆ ਤੇ ਤਾਜ਼ਾ ਪਿਆਈ ਦਾ ਪਾਣੀ, ਠੀਕ ਹੈ। ਤੇ ਆਹ ਟੈਂਕੀ ਤੇ ਹੈਗੀ, ਆਪਾਂ ਕਦੇ ਭਰੀ ਨਹੀਂ ਭੁਰੀ ਨਹੀਂ, ਨਾ ਹੀ ਆਪਾਂ ਪਿਆਈ ਦਾ, ਇੱਦਾਂ ਪਿਆ ਦਈਦਾ, ਠੀਕ ਹੈ, ਨਾਲੇ ਤਾਜ਼ਾ ਹੁੰਦਾ ਪਾਣੀ। ਤੇ ਹੁਣ ਪਾਣੀ ਪਿਆ ਦਾਂਗੇ, ਉਸ ਤੋਂ ਬਾਅਦ ਇਹਨਾਂ ਦੀ ਸਫਾਈ ਹੋ ਜੂਗੀ, ਠੀਕ ਹੈ, ਪ੍ਰੈਸ਼ਰ ਨਾਲ, ਤੇ ਬਸ ਨਿਬੜ ਜਾਵੇ ਸ਼ਾਮ ਤੱਕ, ਕੋਈ ਚੱਕਰ ਹੀ ਨਹੀਂ। ਹੁਣ ਹਰਿਆ ਕੁਤਰਿਆ ਜਾ ਰਿਹਾ ਵੀ ਹਰਿਆ ਰਲਾ ਦਾਂਗੇ ਪਾਣੀ ਪਿਆ ਕੇ। ਇੱਕ ਵਾਰੀ ਸਵੇਰੇ ਪਾਤੇ ਸੀ ਪੱਠੇ ਲਗਭਗ ਆਪਾਂ ਸੱਤ ਵਜੇ, ਹੁਣ ਵੱਜ ਗਏ ਹੋਣੇ ਆ ਸਾਢੇ ਨੌ ਲਗਭਗ, ਠੀਕ ਹੈ। ਤੇ ਹੁਣ ਫਿਰ ਪਾ ਦਾਂਗੇ ਇੱਕ ਵਾਰੀ ਪੱਠੇ, ਫਿਰ ਪਾਵਾਂਗੇ ਸਾਢੇ ਚਾਰ ਵਜੇ। ਤੇ ਆਹ ਹੀ ਆ ਕੰਮ ਰੂਟੀਨ ਦਾ। ਉਸ ਤੋਂ ਬਾਅਦ ਖਲ ਖੁਲ ਵੀ ਲਿਆਉਣ ਵਾਲੀ ਮੁੱਕੀ ਪਈ ਆ, ਉਹ ਵੀ ਦਿਖਾਉਂਦੇ ਆ ਤੁਹਾਨੂੰ ਅੱਗੇ ਜਾ ਕੇ। ਮਿਲਦੇ ਆ ਜੀ ਅਗਲੀ, ਅੱਗੇ ਬਣੇ ਰਹੋ ਵੀਡੀਓ ਨਾਲ। ਲੋ ਦੋਸਤੋ, ਦਸ ਵਜੇ ਵਾਲੇ ਪੱਠੇ ਗਏ ਪੈ, ਠੀਕ ਹੈ, ਇੱਧਰ ਵੀ ਪਾਤੇ ਆ, ਗਾਈਆਂ ਦਈਆਂ ਖਾਣ, ਠੀਕ ਹੈ ਜੀ। ਤੇ ਪਾਣੀ ਪੂਣੀ ਪਿਆ ਤਾ ਇਹਨਾਂ ਨੂੰ, ਪੱਠੇ ਗਏ ਪੈ, ਹੁਣ ਕਰਾਂਗੇ ਸਫਾਈ, ਠੀਕ ਹੈ, ਮੋਟਰ ਚਲਾ ਕੇ ਦੂਸਰੀ ਪ੍ਰੈਸ਼ਰ ਵਾਲੀ ਤੇ ਨਵਾ ਦਾਂਗੇ, ਨਾਲੇ ਨਾਲੇ ਇਹਨਾਂ ਨੂੰ ਸਫਾਈ ਹੋ ਜੂਗੀ। ਤੇ ਸੂਬੇ ਦਾ ਰੂਟੀਨ ਆਪਣਾ ਇਹੀ ਹੁੰਦਾ, ਸੁਬਹ ਉੱਠ ਕੇ ਮਿਹਨਤ ਕਰਦੇ, ਮਿਹਨਤ ਤੋਂ ਬਾਅਦ ਪੱਠੇ ਪਾਉਣੇ, ਚਵਾਈ ਕਰਨੀ, ਉਧਰ ਸਾਫ ਸਫਾਈ ਕਰਨੀ, ਪੱਠੇ ਲਿਆਉਣੇ, ਠੀਕ ਹੈ ਜੀ, ਪੱਠੇ ਲਿਆ ਕੇ ਪਾਉਣੇ ਤੇ ਇਹਨਾਂ ਨੂੰ ਸਾਫ ਸਫਾਈ ਕਰਨੀ, ਠੀਕ ਹੈ ਜੀ। ਅਭੀ ਕਿੰਨੇ ਵਜੇ ਲੱਗੇ ਆਪਾਂ? ਫੁੱਲ ਕੰਮ ਕੀਤਾ?
ਸਾਢੇ ਪੰਜ ਵਜੇ।
ਹਾਂ, ਲੱਗੇ ਹੋਏ ਆ ਪੂਰੇ ਦੋਸਤੋ। ਨੂਰ, ਸੁਬਹ ਦਾ ਲੱਗਾ ਫਿਰ ਪਸੀਨਾ ਨਹੀਂ ਉਤਰਿਆ, ਪੱਠੇ ਵੀ ਕੁਤਰੇ ਹੈਂ। ਤੇ ਫੋਨ ਦਾ ਕਿੰਨਾ ਕੁ ਟਾਈਮ ਲੱਗਦਾ? ਉੱਚੀ ਸਾਰੀ ਬੋਲੇ। ਫੋਨ ਵੇਖਣ ਦਾ ਕਿੰਨਾ ਚਿਰ ਟਾਈਮ ਲੱਗਦਾ?
ਉਹ ਹੀ ਲੱਗੀ ਲੱਗ ਘੰਟਾ, ਉਹ ਵੀ ਸੋ ਜਾਣਾ।
ਸੋ ਜਾਣਾ ਜਾ ਕੇ, ਲੱਗਣਾ ਹੀ ਨਹੀਂ। ਦੋਸਤੋ ਫੋਨ ਦਾ ਦਵਾ ਲਓ, ਜਵਾਕਾਂ ਨੂੰ ਕੋਈ ਟਾਈਮ ਨਹੀਂ ਮਿਲਦਾ, ਠੀਕ ਹੈ। ਮਿਹਨਤ ਦੇ ਨਾਲ ਨਾਲ ਕੰਮਕਾਰ ਕਰਦੇ ਜ਼ਰੂਰੀ ਹੈ, ਠੀਕ ਹੈ। ਇਹ ਤੇ ਆਪਣੇ ਵਿਰਾਸਤ 'ਚ ਹੀ ਮਿਲਿਆ ਨਾ, ਠੀਕ ਹੈ। ਆਪਣੇ ਪਸ਼ੂ, ਗਾਵਾਂ, ਮੱਝਾਂ, ਖੇਤੀਬਾੜੀ, ਇਹ ਤਾਂ ਆਪਣਾ ਕਿਰਤੀ ਕੰਮ ਆ, ਠੀਕ ਹੈ ਜੀ। ਕਿਰਤ ਕਰੋ, ਬਾਬੇ ਨਾਨਕ ਨੇ ਕਿਹਾ ਸੀ ਨਾ, ਕਿਰਤ ਕਰੋ, ਵੰਡ ਛਕੋ, ਮਿਹਨਤ ਕਰੋ, ਠੀਕ ਹੈ ਜੀ। ਤੇ ਬਾਕੀ ਆ ਆਪਣੇ ਪਸ਼ੂ ਘੱਟ ਗਏ ਸਗੋਂ, ਪਸ਼ੂ ਅੱਗੇ ਗਾਵਾਂ ਬੜੀਆਂ ਸੀ ਆਪਣੀਆਂ, ਉਹ ਸਾਰੀਆਂ ਲਾਈਨ ਹੀ ਭਰੀ ਸੀ ਗਾਵਾਂ ਦੀ, ਘਟਾਏ ਆ ਥੋੜਾ ਜਿਹਾ, ਠੀਕ ਹੈ ਜੀ, ਥੋੜੀ ਦਿੱਕਤ ਪਰੇਸ਼ਾਨੀ ਕਰਕੇ। ਕੋਈ ਨਹੀਂ, ਕਰਾਂਗੇ ਹੌਲੀ ਹੌਲੀ ਵਧਾਵਾਂਗੇ ਇਹਨੂੰ। ਉਧਰ ਬੱਚੀਆਂ ਹੈਗੀਆਂ ਦੋ ਤਿੰਨ, ਆਪੇ ਉਹਨੇ ਪੂਰੇ ਹੋ ਜਾਣੇ। ਤੇ ਬਾਕੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਏ ਸੀ ਕੰਮਕਾਰ ਆਪਣੇ ਸੂਬੇ ਦਾ ਰੂਟੀਨ, ਠੀਕ ਹੈ ਜੀ। ਤੇ ਇੱਧਰ ਖੜੀ ਮੱਝ, ਤੇ ਮਿਲਦੇ ਆ ਨੈਕਸਟ ਵੀਡੀਓ 'ਚ। ਚੈਨਲ ਨੂੰ ਕਰ ਲਿਓ।